ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਾਹਿਬ ਗੁਰਪ੍ਰੀਤ ਸਿੰਘ ਪੁਲਿਸ ਸਾਹਿਬ ਦੇ ਸਨਮਤਰੀ ਕਿ ਅਮਰਸਰ ਪੁਲਿਸ ਕਮਿਸ਼ਨੇਟ ਪੁਲਿਸ ਸਟੇਸ਼ਨ ਚਾਤਾ ਨੇ ਆਪਣਾ ਦੋ ਐਫਆਈਆਰ ਜਿਹੜੀ ਪਹਿਲਾਂ ਦਰਜ ਹੋਈ ਸੀ ਸਨੈਕਿੰਗੀਆਂ ਉਹ ਟਰੇਸ ਕੀਤੀਆਂ ਚੋਰੀਆਂ ਉਹਦੇ ਵਿੱਚ ਅਸੀਂ ਦੋ ਅਕਿਊਜ਼ ਅਰੈਸਟ ਕੀਤੇ ਇੱਕ ਹੈ ਗੁਰਪ੍ਰੀਤ ਸਿੰਘ ਤੇ ਦੂਜਾ ਹੈਗਾ ਮਨਦੀਪ ਸਿੰਘ ਇਹਨਾਂ ਦੀ ਉਮਰ ਲਗਭਗ 23 ਸਾਲ ਹੈਗੀ ਹੈ ਤੇ ਇਹ ਤਕਰੀਬਨ 9ਵੀਂ ਤਸਨੀ class ਤੱਕ ਦੋਨੋਂ ਪੜ੍ਹੇ ਤੇ ਜਿਹੜਾ ਮਨਦੀਪ ਸਿੰਘ ਹੈ ਜਿਹੜਾ ਗੁਰਪ੍ਰੀਤ ਸਿੰਘ ਹੈ ਉਹ ਕੰਮ ਕਰਦਾ ਹੈ ਜੀ ਇਥੇ ਇੱਕ ਸਲੂਨ ਹੈਗਾ ਅ ਅੰਮ੍ਰਿਤਧਿਆਪੀ ਉੱਥੇ ਕੰਮ ਕਰਦਾ ਹੈ ਤੇ ਜਿਹੜਾ ਮਨਦੀਪ ਸਿੰਘ ਹੈ ਉਹ ਕੰਮ ਕਰਦਾ ਹੈ ਜੀ ਇਥੇ ਡੇਰੀ ਦੇ ਵਿੱਚ ਤੇ ਇਹਨਾਂ ਤੋਂ ਅਸੀਂ ਆਪਣਾ ਇੱਕ ਗਨਫਸਲ ਰਿਕਵਰ ਕੀਤੀ ਹੈ 6 ਮੋਟਰਸਾਈਕਲ ਤੇ ਇੱਕ ਮੋਬਾਈਲ ਫੋਨ ਇਹਨਾਂ ਦਾ ਫਿਲਹਾਲ ਰਿਕਵਰ ਕੀਤਾ ਹੈ ਤੇ ਜਿਹੜਾ ਗੁਰਪ੍ਰੀਤ ਸਿੰਘ ਹੈ ਇਹਦੇ ਖਿਲਾਫ ਪਹਿਲਾਂ ਵੀ ਤਿੰਨ ਮੁਕਦਮੇ ਸਿਗੇ ਆ ਦੋ ਮੁਕਦਮੇ ਤਾਂ ਆਪਣਾ ਸਿਗੇ ਅੰਮ੍ਰਿਤ ਸਮਿਸ਼ਰਾਈਟ ਦੇ ਇੱਕ ਅੰਮ੍ਰਿਤਸਰ ਦੇ ਆਤੀ ਦਾ ਮੁਕਦਮਾ ਸਿਗਾ ਤੇ ਮਨਦੀਪ ਸਿੰਘ ਤੇ ਹਲੇ ਫਿਲਹਾਲ ਕੋਈ ਵੀ ਮੁਕਦਮਾ ਨਹੀਂ ਥੀ ਤੇ ਇਹਨਾਂ ਨੂੰ ਅਸੀਂ ਜਦੋਂ ਰੈਸਕੀ ਤਾਂ ਇਹਨਾਂ ਦੇ ਪੁੱਛ ਗਏ ਸਤੇ ਦੋ ਵਾਰ ਤਾਂ ਹੋ ਟ੍ਰੇਸ ਹੋਈਆਂ ਜਿਹੜੀ ਇਹਨਾਂ ਨੇ ਸਨੇਚਿੰਗ ਕੀਤੀ ਸੀ ਇੱਕ 4000 ਰੁਪਏ ਦੀ ਮੀਰਾ ਕੋਟ ਰੋਡ ਤੇ ਤੇ ਦੂਸਰੀ ਇੱਕ ਕੀਤੀ ਸੀ সিলਵਰ ਚੇਨ ਕੈਂਟ ਏਰੀਆ ਦੇ ਥਾਣੇ ਅ ਇਹਨਾਂ ਨੇ ਸਨੇਚ ਕੀਤੀ ਸੀ ਤੇ ਅਸੀਂ ਇਹਨਾਂ ਦਾ ਰਿਮਾਂਡ ਲੇਤਾ ਹੈ ਤੇ ਆਪਣਾ ਹੋਰ ਵੀ ਇਹਨਾਂ ਦਾ ਪੁਛਗਿਛ ਕਰ ਰਹੇ ਹਾਂ ਹੋਰ ਇਹਨਾਂ ਨੇ ਕਿਤੇ ਕਿਤੇ ਵਾਰਦਾਤਾ ਕੀਤੀਆਂ ਤੇ ਅਸੀਂ ਜਿਹੜੀ ਬਾਕੀ ਵੀ ਹੋਰ ਵੀ ਕਿਤੇ ਐਫ ਆਈ ਆਰ ਹੋਈਆਂ ਜਾਂ ਹੋਰ ਕੋਈ ਇਹਨਾਂ ਨੇ ਜਿਹੜੀ ਅਨ ਨੋਟਿਸ ਵੀ ਗਈਆਂ ਹੈ ਵਾਰਦਾਤਾ ਉਹ ਵੀ ਅਸੀਂ ਅਰਕ ਟ੍ਰੇਸ ਕਰਾਂਗੇ ਤੇ ਜਿਹੜਾ ਹੈਗਾ ਜਿਹੜੀ ਹੋਰ ਦੋ ਵਾਰ ਦਾਤ ਹੋਈਆਂ ਸੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਇੱਕ ਸਿਲਵਰ ਕੀਨ ਅਬ ਇਹਨਾਂ ਨੇ ਪੀਟੀਸੀ ਤੇ 4000 ਰੁਪਏ ਵੀ ਤੇ ਇਹਨਾਂ ਤੋਂ ਜਿਹੜੀ ਹੈਗੀਆਂ ਅੰਮ੍ਰਿਤਸਰ ਰੂਲ ਤੇ ਵਿੱਚ ਜਿਹੜੀ ਹੋਈ ਸੀ ਉੱਥੋਂ ਵੀ ਅਸੀਂ ਮੋਟਰਸਾਈਕਲ ਇਹਨਾਂ ਤੋਂ ਰਿਕਵਰ ਕਰਾਈ ਹੈ। ਟੋਟਲ ਛੇ ਮੋਟਰਸਾਈਕਲ ਹੋ ਗਏ। ਅੰਮ੍ਰਿਤਸਰ ਰੂਲ ਤੇ ਅੰਮ੍ਰਿਤਸਰ ਤੇ ਦੋਨੋਂ ਮੋਬਾਈਲ ਫੋਨ ਵੀ ਗਏ ਤੇ ਇਹ ਗਵਨ ਪਿਸਲ ਵੀ ਗਏ ਜਿਹੜੀ ਇਹਨਾਂ ਦੇ ਜਦੋਂ ਦੇਰੀ ਤੇ ਲਾਗੇ ਇਹਨਾਂ ਨੇ ਕੀਤੀ ਸੀ ਬਾਬਾ ਦੀਪ ਸਿੰਘ ਕਲੋਨੀ ਜਿਹੜਾ ਬੰਦਾ ਇੱਕ ਇੱਕ ਨੋਬ ਉਹਦੇ ਗੱਲੇ ਦੇ ਉੱਪਰ ਮੋਬਾਈਲ ਫੋਨ ਲੈ ਕੇ ਗਿਆ ਸੀ ਉਹਨੂੰ ਇਹ ਪਿਸਲ ਬਲੀ ਦਾ ਲੱਗ ਗਿਆ ਟੋਟਲ 2 ਬੈਕਗਰਾਉਂਡ ਦੇ ਮਤਲਬ ਕਿ ਇੱਕ ਲੋਨਿਕ ਕੰਮ ਕਰਦਾ ਜੀ ਤੇ ਇੱਕ ਕੋਥੇ ਕੰਮ ਕਰਦਾ ਦੇਰੀ ਇਹਨਾਂ ਤੇ ਇੱਕ ਤੇ ਹੈਗਾ ਗੁਰਪ੍ਰੀਤ ਤੇ ਤਿੰਮੁਕਨ ਨਦਰਸ਼ੀ ਗੁਰਪ੍ਰੀਤ ਹੈ